ਜਿੱਦਣ ਅਸੀਂ ਆਪ ਇਹ ਉਪਰਾਲਾ ਕਰ ਲਿਆ ਨਾ ਵੀ ਜਿੱਥੇ ਕਹਿੰਦੇ ਅਖੰਡ ਪਾਠ ਕਰਾਵਾਂਗੇ ਉੱਥੇ ਕਹਿ ਦਿਆ ਕਰੋ ਸਰਵਣ ਕਰਾਂਗੇ। ਭਿੰਡਰ ਕਲਾਂ ਮਹਾਂਪੁਰਖ ਸੱਚਖੰਡ ਚਲੇ ਗਏ, ਅਸੀਂ ਗਏ, ਦਰਸ਼ਨ ਹੋਏ ਦੋ ਵਾਰੀ। ਤੇ ਉਹਨਾਂ ਕੋ ਪਰਿਵਾਰ ਆਇਆ ਬਾਬਾ ਮੋਹਨ ਸਿੰਘ ਸਾਹਿਬ ਜੀ ਕੋ, ਤੇ ਉਹ ਕਹਿੰਦੇ ਜੀ ਇੱਦਾਂ ਕਾਰਜ ਕੋਈ ਅੜਿਆ ਵਿਦੇਸ਼ ਦਾ ਤੇ ਸੇਵਾ ਪਾਠ ਦੀ। ਉਹ ਕਹਿੰਦੇ ਸੇਵਾ ਇਹ ਹੋਊਗੀ ਵੀ ਬਹਿ ਕੇ ਅੜਤਾਲੀ ਘੰਟੇ ਸੁਣੋਗੇ, ਹੋਰ ਕੋਈ ਸੇਵਾ ਨਹੀਂ। ਗੱਜ ਕੇ ਆਖੋ ਸਤਨਾਮ। ਕਮੀ ਕਿੱਥੇ ਆ ਗਈ ਹੈ? ਸਾਡਾ ਖਜ਼ਾਨਾ ਵੱਡਾ ਏ, ਪਰ ਖਜ਼ਾਨਾ ਜਿਹੜਾ ਵਰਤ ਰਿਹਾ ਤੇ ਥਾਲੀ ਲੈ ਕੇ ਕੋਈ ਖੜੋਤਾ ਹੀ ਨਹੀਂ। ਹੁਣ ਲੰਗਰ ਚੱਲ ਰਿਹਾ, ਐਡੇ ਐਡੇ ਦੇਗ ਭਰੇ ਮਹਾਂਪੁਰਖਾਂ ਨੇ ਭਰੇ ਆ, ਤੇ ਜੇ ਕੋਈ ਥਾਲੀ ਨਾ ਅੱਗੇ ਕਰੂ ਤੇ ਕਿੱਥੇ ਲਿਜਾਣੇ ਜੇ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ। ਜੇ ਅਸੀਂ ਖੁਦ ਬਾਣੀ ਪੜ੍ਹੀਏ ਵਿਚਾਰੀਏ ਤੇ ਫਿਰ ਸਾਨੂੰ ਕ੍ਰੋਸ ਪਾਉਣ ਦੀ ਲੋੜ ਨਹੀਂ, ਕਿਸੇ ਤੋਂ ਸਿਰ ਤੇ ਹੱਥ ਰਖਾਉਣ ਦੀ ਲੋੜ ਨਹੀਂ।